ਜੈ ਸ਼੍ਰੀ ਰਾਮ। ਮੈਂ ਵਿੱਕੀ ਕਪਾਨੀਆ, ਕਪਾਨੀਆ ਕਰਿਆਨਾ ਮਾਸਟਰ ਜੀ ਦੀ ਹੱਟੀ ਨਕੋਦਰ ਤੋਂ ਬੋਲ ਰਿਹਾ ਹਾਂ। ਪਹਿਲਾਂ ਤਾਂ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਬਾਹਰ ਮੇਰੇ ਬੈਠੇ ਭੈਣ ਭਰਾ, ਸੱਜਣ ਮਿੱਤਰ, ਮੇਰੇ ਸ਼ਹਿਰ ਦੇ ਵਾਸੀ, ਉਹਨਾਂ ਨੂੰ ਵੀ ਪਰਮਾਤਮਾ ਤੰਦਰੁਸਤੀ ਬਖਸ਼ੇ, ਦੀਵਾਲੀ ਖੁਸ਼ੀਆਂ ਭਰੀ ਲੈ ਕੇ ਆਵੇ। ਅਸੀਂ ਕਪਾਨੀਆ ਕਰਿਆਨੇ ਸਟੋਰ ਤੋਂ ਅੱਜ ਆਪਣੇ ਸ਼ਹਿਰ ਵਾਸੀਆਂ ਵਾਸਤੇ ਇੱਕ ਬਹੁਤ ਅੱਛੀ ਸਕੀਮਾਂ ਲੈ ਕੇ ਆਏ ਹਾਂ। ਜਿਸ ਤਰ੍ਹਾਂ ਕਿ ਤੁਸੀਂ ਆਹ ਦੇਖ ਰਹੇ ਹੋ, ਅਸੀਂ ਕੁਝ ਚੀਜ਼ਾਂ ਇੱਥੇ ਲਾਈਆਂ ਆ ਬੜੀਆਂ। ਇੱਕ ਚੀਜ਼ ਸ਼ੈਂਪੂ, ਸ਼ੈਂਪੂ ਦੇ ਨਾਲ ਸ਼ੈਂਪੂ, ਕਲੀਨਿਕ ਪਲੱਸ ਲੈ ਲਓ, ਪੈਂਟੀਨ ਲੈ ਲਓ, ਸਨਸਿਲਕ ਹੈਗਾ, ਡਵ, ਕੇਸ਼ ਕਿੰਗ, ਟ੍ਰੈਸਮੀ ਆ, ਓਲਿਵ ਆਇਲ ਆ, ਇਹ ਵੀ ਇੱਕ ਨਾਲ ਇੱਕ ਫ੍ਰੀ ਦੇ ਰਹੇ ਆ। ਆ ਹੈਗੀ ਹੈ ਜੀ ਸੈਨੀ ਫਰੈਸ਼, 235 MRP ਆ, ਅਸੀਂ ਦਵਾਂਗੇ 130 ਰੁਪਏ ਦੇ ਵਿੱਚ। ਔਰ ਇਹਦੇ ਨਾਲ ਇੱਕ ਆ 50 ਰੁਪਏ ਵਾਲਾ ਓਡੋਨਿਲ ਵੀ ਫ੍ਰੀ ਦਵਾਂਗੇ ਆਪਣੇ ਸ਼ਹਿਰ ਵਾਸੀਆਂ ਨੂੰ। ਵੈਸਪਰ ਵੱਡਾ 700 MRP, ਇੱਕ ਨਾਲ ਇੱਕ ਫ੍ਰੀ। ਆ ਦੇਖੋ ਜੀ, ਲਾਈਫਬੁਆਏ ਹੈਂਡ ਵਾਸ਼, ਇਹ ਵੀ ਇੱਕ ਨਾਲ ਇੱਕ ਫ੍ਰੀ। 250 MRP ਵਾਲਾ 130 ਰੁਪਏ। ਔਰ ਇਹਦੇ ਨਾਲ ਦੀਵਾਲੀ ਤੱਕ ਅਸੀਂ ਇੱਕ ਹੋਰ ਸਕੀਮ ਲਗਾਈ ਆ। ਤੁਸੀਂ ਸਾਡੇ ਕੋਲ 5000 ਦਾ ਸਮਾਨ ਲੈਂਦੇ ਆ, ਅਸੀਂ ਤੁਹਾਨੂੰ 10 ਕਿਲੋ ਖੰਡ ਸਿਰਫ 300 ਰੁਪਏ ਦੇ ਵਿੱਚ ਦੇਵਾਂਗੇ। ਇਹ ਹੈਗੀ ਆ ਕਪਾਨੀਆ ਜਨਰਲ ਸਟੋਰ, ਕਪਾਨੀਆ ਕਰਿਆਨਾ ਸਟੋਰ ਮਾਸਟਰ। ਔਰ ਅੰਤ ਵਿੱਚ ਮੈਂ ਸਾਰਿਆਂ ਨੂੰ ਆਉਣ ਵਾਲੇ ਤਿਉਹਾਰਾਂ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਤੰਦਰੁਸਤ ਰਹੋ, ਸੁਰੱਖਿਅਤ ਰਹੋ। ਜੈ ਸ਼੍ਰੀ ਰਾਮ।
ਜੈ ਸਾਈਂ ਰਾਮ। ਮੈਂ ਰਜਨੀ ਕਪਾਨੀਆ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਤੇ ਸਾਈਂ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਆਉਣ ਵਾਲੇ ਸਾਰੇ ਤਿਉਹਾਰ ਸਭ ਲਈ, ਆਪ ਸਭ ਲਈ ਖੁਸ਼ੀਆਂ ਲੈ ਕੇ ਆਉਣ।
ਜੈ ਸ਼੍ਰੀ ਰਾਮ। ਮੈਂ ਗਰਿਮਾ ਕਪਾਨੀਆ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।